ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕਿ ਜੋ ਬਾਸਮਤੀ ਹੈ ਅਤੇ ਪੀ ਆਰ ਦੀਆਂ ਜੋ ਕਿਸਮਾਂ ਨੇ, ਇਹਨਾਂ ਦੀ ਪਨੀਰੀ ਦਾ ਸਹੀ ਸਮਾਂ ਕਿਹੜਾ ਹੈ ਅਤੇ ਟਰਾਂਸਪਲਾਂਟ ਦਾ ਸਮਾਂ ਕਿਹੜਾ ਹੈ। ਕਿਸਾਨ ਵੀਰੋ, ਕੋਈ ਵੀ ਵਰਾਇਟੀ ਹੈ, ਕੋਈ ਵੀ ਝੋਨੇ ਦੀ ਕਿਸਮ ਹੈ ਜਾਂ ਬਾਸਮਤੀ ਦੀ ਕਿਸਮ ਹੈ, ਉਹ ਤੀਹ ਦਿਨਾਂ ਤੋਂ ਪਹਿਲਾਂ ਪਨੀਰੀ ਛੱਤੀ ਕੁ ਦਿਨ ਤਿਆਰ ਨਹੀਂ ਹੁੰਦੀ। ਤਾਂ ਆਓ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪੀ ਬੀ ਚੌਦਾਂ ਸੌ ਇੱਕ ਦੀ। ਪੀ ਬੀ ਚੌਦਾਂ ਸੌ ਇੱਕ ਦੀ ਪਨੀਰੀ ਦਾ ਸਹੀ ਸਮੇਂ, ਜਿਹੜਾ ਢੁਕਵਾਂ ਸਮਾਂ ਪਨੀਰੀ ਬੀਜਣ ਦਾ, ਉਹ ਪੰਦਰਾਂ ਮਈ ਤੋਂ ਲੈ ਕੇ ਪੱਚੀ ਮਈ ਤੱਕ ਦਾ ਹੈ। ਹੁਣ ਕਿਸਾਨ ਵੀਰ ਕਹਿਣਗੇ ਕਿ ਇੱਦੋਂ ਇਸ ਟਾਈਮ ਲਾਈ ਤਾਂ ਲੇਟ ਹੋ ਜਾਏਗੀ, ਲੇਕਿਨ ਲੇਟ ਥੋੜ੍ਹਾ ਜਿਹਾ ਕਰੋਗੇ ਤੁਸੀਂ ਤਾਂ ਇਹਦਾ ਝਾੜ ਵੀ ਵਧੀਆ ਆਵੇਗਾ ਅਤੇ ਜਿਹੜਾ ਝੰਡੇ ਦੀ ਬਿਮਾਰੀ ਉਹ ਵੀ ਖੇਤ ਦੇ ਵਿੱਚ ਨਹੀਂ ਆਵੇਗੀ। ਫਿਰ ਕਰਦੇ ਹਾਂ ਗੱਲ ਪੀ ਬੀ ਅਠਾਰਾਂ ਛਿਆਸੀ ਦੀ। ਕਿਸਾਨ ਵੀਰੋ, ਪੀ ਬੀ ਅਠਾਰਾਂ ਛਿਆਸੀ ਦੀ ਵੀ ਸੇਮ ਚੌਦਾਂ ਸੌ ਇੱਕ ਤਰ੍ਹਾਂ ਹੀ ਪਨੀਰੀ ਦੀ ਬਿਜਾਈ ਹੈ, ਪੰਦਰਾਂ ਮਈ ਤੋਂ ਲੈ ਕੇ ਪੱਚੀ ਮਈ ਤੱਕ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਪੀ ਬੀ ਅਠਾਰਾਂ ਪਚਾਸੀ ਦੀ। ਕਿਸਾਨ ਵੀਰੋ, ਅਠਾਰਾਂ ਪਚਾਸੀ ਦੀ ਪਨੀਰੀ ਦਾ ਸਹੀ ਸਮਾਂ ਵੀਹ ਮਈ ਤੋਂ ਲੈ ਕੇ ਤੀਹ ਮਈ ਤੱਕ ਹੈ, ਕਿਉਂਕਿ ਇਹਨੂੰ ਜੂਨ ਦੇ ਪੱਚੀ ਤੋਂ ਤੁਸੀਂ ਲਾਉਣਾ ਸਟਾਰਟ ਕਰ ਦਿਓ, ਕੋਈ ਦਿੱਕਤ ਨਹੀਂ, ਕਿਉਂਕਿ ਇਹ ਗਿਆਰਾਂ ਇੱਕੀ ਨਾਲੋਂ ਥੋੜ੍ਹਾ ਜ਼ਿਆਦਾ ਸਮਾਂ ਲੈਂਦਾ। ਫਿਰ ਅਠਾਰਾਂ ਸੰਤਾਲੀ ਦੀ ਗੱਲ ਕਰਦੇ ਹਾਂ। ਕਿਸਾਨ ਵੀਰੋ, ਇੱਕ ਜੂਨ ਤੋਂ ਲੈ ਕੇ ਦਸ ਜੂਨ ਤੱਕ ਤੁਸੀਂ ਇਹਦੀ ਜਿਹੜੀ ਪਨੀਰੀ ਦੀ ਬਿਜਾਈ ਕਰੋ, ਉਹ ਢੁਕਵਾਂ ਸਮਾਂ। ਬਾਕੀ ਅਗੇਤੀ ਪਛੇਤੀ ਵੀ ਤੁਸੀਂ ਲਗਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ, ਕਿਉਂਕਿ ਥੋੜ੍ਹਾ ਪਛੇਤੀ ਹੋਰ ਕਰ ਸਕਦੇ ਹੋ, ਲੇਕਿਨ ਅਗੇਤੀ ਕਰੋਗੇ, ਅਗੇਤੀ ਦੇ ਵਿੱਚ ਝਾੜ ਹੈ ਜਿਹੜਾ ਉਹ ਘੱਟ ਰਹਿੰਦਾ। ਸੋਲਾਂ ਬਾਨਵੇਂ ਪੰਦਰਾਂ ਸੌ ਨੌ ਦੀ ਗੱਲ ਕਰਾਂਗੇ ਕਿਸਾਨ ਵੀਰੋ, ਪੰਦਰਾਂ ਸੌ ਨੌ ਔਰ ਸੋਲਾਂ ਬਾਨਵੇਂ ਦੀ ਪਨੀਰੀ ਵੀ ਇੱਕ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ ਤੁਸੀਂ ਲਾ ਸਕਦੇ ਹੋ ਅਤੇ ਟਰਾਂਸਪਲਾਂਟ ਤੁਸੀਂ ਇੱਕ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਇਸ ਦਾ ਕਰ ਸਕਦੇ ਹੋ। ਅਗੇਤੀ ਪਛੇਤੀ ਵੀ ਲਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਕਿਸਾਨ ਜਿਨ੍ਹਾਂ ਨੇ ਅਗੇਤੇ ਆਲੂ ਲਾਉਣੇ ਹੁੰਦੇ ਨੇ, ਉਹ ਪੰਦਰਾਂ ਸੌ ਨੌ ਦੀ ਜਿਹੜੀ ਫੱਕ ਹੈ ਹੁਣੇ ਬਿਜਾਈ ਕਰ ਰਹੇ ਨੇ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਪੀ ਆਰ ਇੱਕ ਸੌ ਇਕੱਤੀ ਦੀ। ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਦਾ ਸਹੀ ਸਮਾਂ ਵੀਹ ਮਈ ਤੋਂ ਤੀਹ ਮਈ ਤੱਕ ਹੈ। ਕਿਸਾਨ ਵੀਰੋ, ਪੀ ਆਰ ਇੱਕ ਸੌ ਇਕੱਤੀ ਇੱਕ ਐਸੀ ਵਰਾਇਟੀ ਹੈ ਜਿਹਦੀ ਪੈਂਤੀ ਦਿਨਾਂ ਤੋਂ ਪਹਿਲਾਂ ਪਨੀਰੀ ਤਿਆਰ ਨਹੀਂ ਹੁੰਦੀ। ਇਸ ਦੀ ਪਨੀਰੀ ਪੈਂਤੀ ਦਿਨਾਂ ਤੋਂ ਬਾਅਦ ਬਾਅਦ ਹੀ ਲਾਉਣ ਵਾਲੀ ਬਣੇਗੀ ਇਸ ਖੇਤ ਦੇ ਵਿੱਚ ਜੋ ਟਰਾਂਸਪਲਾਂਟ ਕਰਨੀ ਹੈ। ਤਾਂ ਇਹਨੂੰ ਤੁਸੀਂ ਆਪਾਂ ਆਪਣੇ ਖੇਤ ਦੇ ਵਿੱਚ ਪੱਚੀ ਜੂਨ ਤੋਂ ਲੈ ਕੇ ਦਸ ਜੁਲਾਈ ਤੱਕ ਵੀ ਆਪਣੇ ਖੇਤ ਦੇ ਵਿੱਚ ਇਸ ਨੂੰ ਤੁਸੀਂ ਟਰਾਂਸਪਲਾਂਟ ਕਰ ਸਕਦੇ ਹੋ। ਉਸ ਤੋਂ ਬਾਅਦ ਕਿਸਾਨ ਵੀਰੋ, ਗੱਲ ਕਰਾਂਗੇ ਆਪਾਂ ਪੀ ਆਰ ਇੱਕ ਸੌ ਛੱਬੀ ਦੀ। ਪੀ ਆਰ ਇੱਕ ਸੌ ਛੱਬੀ ਦੀ ਪਨੀਰੀ ਦਾ ਸਹੀ ਸਮਾਂ ਇੱਕ ਜੂਨ ਤੋਂ ਲੈ ਕੇ ਪੰਦਰਾਂ ਜੂਨ ਹੈ ਔਰ ਟਰਾਂਸਪਲਾਂਟ ਤੁਸੀਂ ਇਹਦੀ ਪਨੀਰੀ ਹੈ ਜਿਹੜੀ ਜੀ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਵਧੀਆ ਤਿਆਰ ਹੋ ਜਾਂਦੀ ਹੈ। ਟਰਾਂਸਪਲਾਂਟ ਤੁਸੀਂ ਇਸ ਨੂੰ ਪੰਜ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਤੱਕ ਕਰ ਸਕਦੇ ਹੋ। ਜ਼ਿਆਦਾ ਲੇਟ ਜਾਓਗੇ ਤਾਂ ਕਿਸਾਨ ਵੀਰੋ, ਇਸ ਦੇ ਵਿੱਚ ਫਿਰ ਮੋਇਸਚਰ ਰਹਿੰਦਾ, ਸੈਲਰ ਵਾਲਾ ਖਰੀਦਣ 'ਤੇ ਥੋੜ੍ਹਾ ਜਿਹਾ ਇਨਕਾਰ ਕਰਦਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਪੀ ਪੈਂਹਠ ਦੀ। ਪੀ ਪੈਂਹਠ ਦੀ ਪਨੀਰੀ ਤੁਸੀਂ ਵੀਹ ਮਈ ਤੋਂ ਲੈ ਕੇ ਤੀਹ ਮਈ ਤੱਕ ਲਾ ਸਕਦੇ ਹੋ ਔਰ ਇਹ ਪਨੀਰੀ ਵੀ ਇੱਕ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ। ਇਸ ਨੂੰ ਤੁਸੀਂ ਵੀਹ ਜੂ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਲਾ ਸਕਦੇ ਹੋ। ਬਾਕੀ ਲੇਟ ਵੀ ਇਸ ਨੂੰ ਥੋੜ੍ਹਾ ਤੁਸੀਂ ਲੈ ਕੇ ਜਾ ਸਕਦੇ ਹੋ। ਅੱਗੇ ਗੱਲ ਕਰਾਂਗੇ ਸੁਪਰੀਮ ਇੱਕ ਸੌ ਦਸ ਦੀ। ਸੁਪਰੀਮ ਇੱਕ ਸੌ ਦਸ ਦੀ ਪੰਦਰਾਂ ਮਈ ਤੋਂ ਲੈ ਕੇ ਪੱਚੀ ਮਈ ਤੱਕ ਤੁਸੀਂ ਇਸ ਦੀ ਪਨੀਰੀ ਦੀ ਬਿਜਾਈ ਕਰਨੀ ਹੈ ਅਤੇ ਇਹਦਾ ਜਿਹੜਾ ਲਾਉਣ ਦਾ ਸਮਾਂ ਹੈ ਕਿਸਾਨ ਵੀਰੋ, ਇਹਦੀ ਪਨੀਰੀ ਵੀ ਬੱਤੀ ਤੇਤੀ ਦਿਨਾਂ 'ਚ ਵਧੀਆ ਤਿਆਰ ਹੋ ਜਾਂਦੀ ਹੈ। ਲਾਉਣ ਦਾ ਸਮਾਂ ਪੰਦਰਾਂ ਵੀਹ ਜੂਨ ਤੋਂ ਲੈ ਕੇ ਤੁਸੀਂ ਇਹਨੂੰ ਪੂਰਾ ਜੂਨ ਦਾ ਮਹੀਨਾ ਇਸ ਨੂੰ ਤੁਸੀਂ ਲਾ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਚੰਗੀ ਪੈਦਾਵਾਰ ਵਾਸਤੇ ਤਾਂ ਤੁਸੀਂ ਆਹੀ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ, ਇਹੀ ਫਾਰਮੂਲਾ ਅਪਣਾਓ ਔਰ ਇਸੇ ਤਰ੍ਹਾਂ ਹੀ ਪਨੀਰੀ ਦੀ ਬਿਜਾਈ ਕਰੋ ਤਾਂ ਜਿਹੜੀ ਪੈਦਾਵਾਰ ਵਧੀਆ ਆਵੇਗੀ। ਬਾਕੀ ਅਗੇਤੀ ਪਛੇਤੀ ਵੀ ਤੁਸੀਂ ਲਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਕਿਸਾਨ ਵੀਰੋ ਲਾਈਕ ਸ਼ੇਅਰ ਜ਼ਰੂਰ ਕਰ ਦਿਓ।